ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ ਤਾਹੂ ਮਹਿ ਪਾਉ। ਰਾਖ ਲੇਹੁ ਇਹ ਬਿਖਈ ਜੀਉ, ਦੇਹੁ ਆਪਣਾ ਨਾਉ। ਜਿਨ ਮੋਹਿ ਬ੍ਰਹਮੰਡ ਖੰਡ ਤਾਹੂ ਮਹਿ ਪਾਉ। ਰਾਖ ਲੇਹੁ ਇਹ ਬਿਖਈ ਜੀਉ, ਦੇਹੁ ਆਪਣਾ ਨਾਉ। ਰਹਾਉ। ਜਾਤੇ ਨਾਹੀ ਕੋ ਸੁਖੀ, ਤਾ ਕੈ ਪਾਛੈ ਜਾਉ। ਛੋਡ ਜਾਹੇ ਜੋ ਸਗਲ ਕੋ, ਫਿਰ ਫਿਰ ਲਪਟਾਉ। ਕਰੋ ਕਿਰਪਾ ਕਰੁਣਾਪਤੀ, ਤੇਰੇ ਹਰ ਗੁਣ ਗਾਉ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਉ। ਕਰੋ ਕਿਰਪਾ ਕਰੁਣਾਪਤੀ, ਤੇਰੇ ਹਰ ਗੁਣ ਗਾਉ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਤਿਗੁਰੂ ਜੀ ਦੇ ਚਰਨਾਂ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਬੈਠਣ ਦਾ ਸੁਭਾਗ ਅਵਸਰ ਮਾਲਕ ਨੇ ਬਖਸ਼ਿਆ ਹੈ। ਇਹ ਤੇ ਨਿਸ਼ਚਿਤ ਤੌਰ ਤੇ ਸਾਨੂੰ ਗੱਲ ਸਮਝ ਲੈਣੀ ਚਾਹੀਦੀ ਹੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਦੋਵੇਂ ਗੱਲਾਂ ਮਾਲਕ ਨੇ ਰੱਖੀਆਂ। ਭਾਗਾਂ ਤੋਂ ਬਿਨਾਂ ਸਤ ਸੰਗਤ ਨਹੀਂ ਹੈ ਤੇ ਸਤ ਸੰਗਤ ਤੋਂ ਬਿਨਾਂ ਅੰਦਰ ਜਿਹੜਾ ਹੈ ਮੈਲ ਨਾਲ ਭਰ ਜਾਏ। ਇਹਦੇ ਵਿੱਚ ਬਹੁਤ ਗੁੱਝੀ ਗੱਲ ਹੈ, ਭੇਦ ਵਾਲੀ ਗੱਲ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਨੇ ਬਖਸ਼ੀ। ਮਾਝ ਰਾਗ ਦਾ ਇਹ ਬਚਨ, ਇਹਦਾ ਭਾਵ ਇਹ ਹੈ ਕਿ ਫਿਰ ਮੈਨੂੰ ਉੱਦਮ ਕਰਨਾ ਪਏ, ਤਰਲਾ ਲੈਣਾ ਪਏ ਕਿ ਕਿਰਪਾ ਕਰੋ ਸਤਿਗੁਰੂ, ਮੈਨੂੰ ਆਪਣੇ ਚਰਨਾਂ ਦੀ ਹਾਜ਼ਰੀ ਜਿਹੜਾ ਹੈ ਬਖਸ਼ੋ। ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਭਗਤ ਰਵਿਦਾਸ ਜੀ, ਸਤ ਸੰਗਤ ਤੋਂ ਬਿਨਾ ਜਿਹੜਾ ਹੈ ਪਿਆਰ ਨਹੀਂ ਪੈਦਾ ਹੁੰਦਾ। ਭਾਵ ਦਾ ਅਰਥ ਹੁੰਦਾ ਪਿਆਰ, ਤੇ ਪਿਆਰ ਤੋਂ ਬਿਨਾ ਜਿਹੜਾ ਹੈ ਪ੍ਰੇਮਾ ਭਗਤੀ ਨਹੀਂ ਹੋ ਸਕਦੀ। ਫਿਰ ਗੁਰੂ ਚਰਨਾਂ ਵਿੱਚ ਇੱਕੋ ਅਰਦਾਸ ਕਰਨੀ ਹੈ, ਮਾਲਕ ਸਾਨੂੰ ਪਹਿਲੀ ਗੱਲ ਤੇ ਕੁਛ ਨਹੀਂ ਆਉਂਦਾ, ਬਸ ਇੰਨਾ ਕੁ ਤਰਸ ਕਰਕੇ ਅਸੀਂ ਤੇਰੇ ਦਰ ਤੇ ਚੱਲ ਕੇ ਮੱਥਾ ਟੇਕ ਕੇ ਤੇ ਬੈਠ ਜਾਈਏ, ਇੰਨਾ ਬਹੁਤ। ਕਿਉਂਕਿ ਗਿਆਨ ਦੀ ਤੇ ਗੱਲ ਬਹੁਤ ਪਰੇ ਦੀ ਹੈ। ਤੇ ਸਤਿਗੁਰੂ ਜੀ ਨੇ ਬੜਾ ਸੁਖਾਲਾ ਰਸਤਾ ਦੇ ਦਿੱਤਾ ਸਾਨੂੰ, ਕਿਉਂਕਿ ਆਮ ਤੌਰ ਤੇ ਇਨਸਾਨ ਇਸੇ ਗੱਲ ਦੇ ਵਿੱਚ ਆ ਕੇ ਨਾ ਕਦਮ ਪਿਛਾਂਹ ਨੂੰ ਰੱਖ ਲੈਂਦਾ, ਮੈਨੂੰ ਤੇ ਕੁਛ ਆਉਂਦਾ ਨਹੀਂ, ਮੈਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਮੇਰੇ ਕੋਲ ਗਿਆਨ ਨਹੀਂ ਹੈਗਾ ਹੈ।
ਤੇ ਰੱਬੀ ਬਾਣੀ ਦੇ ਬਚਨ ਹੈ ਬਾਕਮਾਲ। ਸਤਿਗੁਰੂ ਜੀ ਨੇ ਇੱਕ ਸੁਖਾਲਾ ਤੇ ਸੁਖੈਨ ਰਸਤਾ ਜਿਹੜਾ ਹੈ ਸਾਨੂੰ ਬਖਸ਼ਿਆ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜਿਆ ਅਨਪੜਿਆ ਪਰਮਗਤ ਪਾਵੈ। ਕਹਿੰਦੇ ਜਪਣਾ ਤੇ ਆਉਂਦਾ, ਵਾਹਿਗੁਰੂ ਵਾਹਿਗੁਰੂ ਮੁਖ ਤੋਂ ਕਰਨਾ ਤੇ ਆਉਂਦਾ, ਇਹਦੇ ਵਾਸਤੇ ਤੇ ਗਿਆਨ ਦੀ ਲੋੜ ਨਹੀਂ, ਇਹ ਤੇ ਅਨਪੜ੍ਹ ਵੀ ਕਹਿ ਸਕਦਾ। ਸਤਿਗੁਰੂ ਜੀ ਕਹਿੰਦੇ ਜੇਕਰ ਤੂੰ ਚੱਲ ਕੇ ਆਵੇਂ, ਜੇ ਨਹੀਂ ਮਨ ਕਰਦਾ, ਮਨ ਬੇਸਲਾ ਹੁੰਦਾ ਹੈ, ਸੰਸਾਰ ਦੇ ਜੰਜਾਲ ਮੇਰੇ ਅੱਗੇ ਆਉਂਦੇ ਨੇ, ਫਿਰ ਅਸੀਂ ਤਰਲਾ ਲੈਣਾ। ਮਾਲਕ ਤਰਸ ਕਰ, ਮੈਂ ਤੇਰੀ ਸ਼ਰਨ ਵਿੱਚ ਬੈਠਾ। ਤੇ ਜਦੋਂ ਮਾਲਕ ਸ਼ਰਨ ਵਿੱਚ ਬਿਠਾਉਣ ਲੱਗ ਪਿਆ, ਸੱਚੀ ਗੱਲ ਹੈ, ਹਿਰਦੇ ਵਿੱਚ ਪਿਆਰ ਪੈਦਾ ਹੋ ਜਾਏਗਾ। ਤੇ ਪਿਆਰ ਫਿਰ ਐਸਾ ਪੈਦਾ ਹੁੰਦਾ ਹੈ, ਇੱਕ ਅਵਸਥਾ ਬਣ ਜਾਂਦੀ ਹੈ ਇਨਸਾਨ ਦੀ। ਜਿਵੇਂ ਮਾਲਕ ਦੀ ਬਾਣੀ ਦਾ ਵਚਨ ਹੈ ਕਿ ਹੁਣ ਕੀ ਬਣਿਆ ਹੈ ਕਿ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਹੁਣ ਇੱਕ ਘੜੀ ਵੀ ਨਹੀਂ ਰਿਹਾ ਜਾਂਦਾ, ਐਸੀ ਪ੍ਰੀਤ, ਐਸੀ ਖਿੱਚ ਬਣ ਚੁੱਕੀ। ਵਡਭਾਗੇ ਹੋ ਮਾਲਕ ਦੀ ਸ਼ਰਨ ਵਿੱਚ ਬਹਿੰਦੇ, ਭਾਗ ਚੰਗੇ ਸਮਝੋ ਆਪਣੇ। ਮੈਂ ਤਾਂ ਬੇਨਤੀ ਕੀਤੀ ਹੈ ਕਿ ਤੇ ਮਾਲਕ ਨੇ ਸਾਡੇ ਭਾਗ ਜਗਾਏ ਨੇ, ਅਸੀਂ ਇੱਥੇ ਬਹਿ ਜਾਂਦੇ, ਬਾਕੀ ਗੱਲਾਂ ਪਰੇ ਦੀਆਂ ਨੇ। ਜਿਉਂ-ਜਿਉਂ ਬੈਠਣਾ ਸ਼ੁਰੂ ਕਰੋਗੇ, ਤਿਉਂ-ਤਿਉਂ ਹੌਲੀ-ਹੌਲੀ ਕਿਰਪਾ ਹੁੰਦੀ ਹੁੰਦੀ ਜਿਹੜਾ ਹੈ ਰੰਗ ਚੜ੍ਹਦਾ ਚੜ੍ਹਦਾ ਇੱਕ ਦਿਨ ਜਿਹੜਾ ਹੈ ਚੜ੍ਹ ਜਾਏਗਾ। ਇੱਕ ਦਿਨ ਤੇ ਕੁਛ ਨਹੀਂ ਹੁੰਦਾ, ਪਰ ਭਾਵ ਆਪਣੇ ਅੰਦਰ ਪੈ ਲੈ ਕੇ ਆਈ ਬੜੀ ਕਿਰਪਾ ਕਰੇਗਾ। ਸਤਿਗੁਰੂ ਜੀ ਨੇ ਅੱਜ ਕਿਰਪਾ ਕੀਤੀ ਹੈ ਸੂਹੀ ਰਾਗ ਦੇ ਅੰਦਰ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਇਹ ਬਚਨ ਬਖਸ਼ਿਆ ਹੈ। ਪਾਵਨ ਅੰਗ ਸੱਤ ਸੌ ਪੰਤਾਲੀ ਅਤੇ ਛਿਆਲੀ ਤੇ ਸੁਭਾਇਮਾਨ ਹੈ। ਆਓ ਇਸ ਵਿੱਚ ਵੀ ਤਰਲਾ ਹੀ ਲਿਆ ਗਿਆ ਹੈ। ਇਸ ਸ਼ਬਦ ਦੇ ਰਾਹੀਂ ਵੀ ਰੱਬ ਅੱਗੇ ਤਰਲਾ ਹੀ ਲਿਆ ਗਿਆ ਹੈ। ਇਸ ਸੰਸਾਰ ਦੇ ਝਮੇਲੇ, ਇਸ ਸੰਸਾਰ ਦੇ ਬੰਧਨ ਮੈਨੂੰ ਤੇਰੇ ਵੱਲ ਆਉਣ ਨਹੀਂ ਦਿੰਦੇ। ਜਿਵੇਂ ਸੰਸਾਰ ਫਸਿਆ ਹੋਇਆ ਇਹਨਾਂ ਝਮੇਲਿਆਂ ਵਿੱਚ, ਮੈਂ ਵੀ ਫਸਿਆ ਹੋਇਆ।
ਤੇ ਬਸ ਇਹੋ ਹੀ ਬੇਨਤੀ ਹੈ, ਮਾਲਕ ਆਪ ਕਿਰਪਾ ਕਰਕੇ ਇਹਨਾਂ ਜੰਜਾਲਾਂ ਵਿੱਚੋਂ ਮੈਨੂੰ ਕੱਢ ਕੇ ਆਪਣੀ ਸ਼ਰਨ ਵਿੱਚ ਲੈ ਆ। ਫਿਰ ਕੀ ਹੋਏਗਾ? ਫਿਰ ਸੰਸਾਰ ਵੀ ਚੰਗਾ ਹੈ, ਪਰਿਵਾਰ ਵੀ ਚੰਗਾ ਹੈ, ਕਾਰੋਬਾਰ ਵੀ ਚੰਗਾ ਹੈ, ਜਿੱਥੇ ਰੱਬ ਆ ਜਾਂਦਾ, ਜਿੱਥੇ ਗੁਰੂ ਆ ਜਾਂਦਾ, ਉਹ ਫਿਰ ਝਮੇਲਾ ਨਹੀਂ ਰਹਿ ਜਾਂਦਾ, ਉਹ ਫਿਰ ਬੰਧਨ ਨਹੀਂ ਰਹਿ ਜਾਂਦਾ, ਉਹ ਫਿਰ ਇੱਕ ਪਵਿੱਤਰ ਕਹਿ ਲਓ ਕਿ ਪਰਿਵਾਰ ਵੀ ਪਵਿੱਤਰ, ਸੰਸਾਰ ਵੀ ਪਵਿੱਤਰ, ਕਾਰੋਬਾਰ ਵੀ ਪਵਿੱਤਰ, ਹਰ ਇੱਕ ਸ਼ੈ ਉਹ ਪਵਿੱਤਰ ਹੈ, ਕਿਉਂਕਿ ਜਿਹਨੂੰ ਵੀ ਮੈਂ ਵੇਖਣਾ ਉਹਨੂੰ ਵੇਖ ਕੇ ਕੇਵਲ ਤਾਂ ਕੇਵਲ ਰੱਬ ਹੀ ਚੇਤੇ ਆਉਂਦਾ, ਪਰਮਾਤਮਾ ਹੀ ਚੇਤੇ ਆਉਂਦਾ। ਆਓ ਸਤਿਗੁਰੂ ਜੀ ਨੇ ਕਿਰਪਾ ਕੀਤੀ, ਬਚਨਾਂ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਚਾਂਦਪੁਰ ਪਹੁੰਚੇ। ਇਹਨੂੰ ਸਵਰਨਪੁਰ ਵੀ ਕਿਹਾ ਜਾਂਦਾ ਹੈ, ਸੋਨੇ ਦੀ ਨਗਰੀ। ਇੱਥੋਂ ਦਾ ਰਾਜਾ ਹੈ ਕਮਲ ਨੈਣ। ਸਤਿਗੁਰੂ ਜੀ ਇਹਦੇ ਬਾਗ ਦੇ ਵਿੱਚ ਜਾ ਕੇ ਰੁਕੇ ਤੇ ਕਾਫੀ ਲੰਬੇਰਾ ਸਫਰ ਸਫਰ ਜਿਹੜਾ ਸੀ ਉਹ ਤੈਅ ਕਰਕੇ ਸਤਿਗੁਰੂ ਜੀ ਨੇ ਇੱਥੇ ਟਿਕਾਣਾ ਕੀਤਾ। ਰੁਕਣ ਦਾ ਭਾਵ ਹੀ ਇਹ ਹੈ ਕਿ ਇੱਥੇ ਕਿਸੇ ਨੂੰ ਤਾਰਨਾ ਹੈ। ਜਿੱਥੇ ਵੀ ਮਾਲਕ ਟਿਕੇ ਨੇ ਉੱਥੇ ਉਧਾਰ ਕੀਤਾ। ਸੁਭਾਵਕ ਭਾਈ ਮਰਦਾਨਾ ਜੀ ਦਾ ਉਹੀ ਸਵਾਲ ਹੈ, ਸਤਿਗੁਰੂ ਜੰਗਲਾਂ ਖੇੜਿਆਂ ਦੇ ਵਿੱਚੋਂ ਆਪਾਂ ਨਿਕਲਦੇ ਹੋਏ ਹੁਣ ਇੱਥੇ ਠਹਿਰੇ ਹਾਂ, ਉਹ ਵੀ ਇੱਕ ਜੰਗਲ ਇੱਕ ਬਾਗ ਦੇ ਵਿੱਚ। ਹੈਰਾਨੀ ਤੇ ਬਾਬਾ ਇਹ ਹੈ, ਬਾਬਾ ਲਫ਼ਜ਼ ਆਮ ਜਿਹੜਾ ਹੈ ਜਨਮ ਸਾਖੀ ਵਿੱਚ ਵਰਤਿਆ ਗਿਆ। ਭਾਈ ਮਰਦਾਨਾ ਜੀ ਨੇ ਸਤਿਗੁਰੂ ਜੀ ਨੂੰ ਬਾਬਾ ਲਫ਼ਜ਼ ਵੀ ਕਿਹਾ। ਕਹਿੰਦੇ ਹੈਰਾਨੀ ਦੀ ਗੱਲ ਬਾਬਾ ਇਹ ਹੈ, ਕਿਉਂਕਿ ਮਿੱਤਰਤਾ ਹੀ ਹੈ ਗੂੜ੍ਹੀ, ਕੇਵਲ ਗੁਰੂ ਸਿੱਖ ਦਾ ਹੀ ਰਿਸ਼ਤਾ ਨਹੀਂ, ਆਪਸ ਵਿੱਚ ਭਰਾ ਵੀ ਨੇ, ਆਪਸ ਵਿੱਚ ਮਿੱਤਰ ਵੀ ਨੇ, ਤੇ ਗੱਲਾਂ ਬਾਤਾਂ ਕਹਿ ਲਓ ਇੱਦਾਂ ਚੱਲਦੀਆਂ। ਜਿੱਥੇ ਗੂੜ੍ਹਾ ਪਿਆਰ ਹੋਵੇ ਉੱਥੇ ਲਫ਼ਜ਼ ਜਿਹੜਾ ਹੈ ਕਹਿ ਲਓ ਕਿ ਕੋਈ ਮਾਇਨੇ ਨਹੀਂ ਰੱਖਦਾ। ਜਿਵੇਂ ਆਮ ਤੌਰ ਤੇ ਕਿਸੇ ਨੂੰ ਤੂੰ ਕਹਿ ਕੇ ਸੰਬੋਧਨ ਕਰੋਗੇ ਨਾ, ਉਹ ਗੁੱਸਾ ਕਰਦਾ, ਪਰ ਜਿੱਥੇ ਪਿਆਰ ਹੋਵੇ, ਅੱਤ ਦਾ ਪਿਆਰ ਹੋਵੇ, ਉੱਥੇ ਤੂੰ ਲਫ਼ਜ਼ ਵੀ ਕਹੋਗੇ ਉਹਨੂੰ ਬਹੁਤ ਚੰਗਾ ਲੱਗੇਗਾ। ਕਿਉਂ? ਇਹਦੇ ਨਾਲ ਗੂੜ੍ਹੀ ਮਿੱਤਰਤਾਈ ਹੈ, ਇਹਦੇ ਨਾਲ ਗੂੜ੍ਹਾ ਪਿਆਰ ਹੈ। ਸੋ ਭਾਈ ਮਰਦਾਨਾ ਜੀ ਕਹਿਣ ਲੱਗੇ, ਬਾਬਾ ਟਿਕਾਣਾ ਵੀ ਕਿੱਥੇ ਕੀਤਾ? ਇੱਕ ਬਾਗ ਦੇ ਵਿੱਚ।
ਕਿਤੇ ਬਸਤੀ ਵਿੱਚ ਟਿਕਾਣਾ ਕਰਦੇ ਹੋ, ਕਿਤੇ ਸ਼ਹਿਰ ਵਿੱਚ ਟਿਕਾਣਾ ਕਰਦੇ ਹੋ, ਕਿਸੇ ਪਿੰਡ ਵਿੱਚ ਟਿਕਾਣਾ ਕਰਦੇ ਹੋ, ਕਿਤਿਓਂ ਕੁਛ ਲੈ ਕੇ ਖਾ ਪੀ ਤੇ ਲੈਂਦੇ। ਇੰਨਾ ਸਮਾਂ ਹੋ ਗਿਆ ਭੁੱਖਿਆਂ ਨੂੰ, ਢਿੱਡ ਵਿੱਚ ਕੋਈ ਕਹਿ ਲੋ ਕਿ ਪਦਾਰਥ ਨਹੀਂ ਗਿਆ। ਤੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਮੁਸਕਰਾਏ ਨੇ, ਕਹਿਣ ਲੱਗੇ ਮਰਦਾਨਿਆਂ ਕੋਈ ਨਹੀਂ, ਤੈਨੂੰ ਬਸਤੀ ਵਿੱਚ ਵੀ ਭੇਜ ਦਿਆਂ। ਭਾਈ ਮਰਦਾਨਾ ਖੁਸ਼ ਹੋਇਆ ਤੇ ਕਹਿਣ ਲੱਗਾ ਮੈਂ ਜਾਵਾਂ ਬਸਤੀ ਵਿੱਚ ਜਾ ਕੇ ਕੁਛ ਵੇਖਾਂ ਖਾਣ ਪੀਣ ਵਾਸਤੇ। ਸਤਿਗੁਰੂ ਜੀ ਕਹਿੰਦੇ ਜੀ ਸਦਕੇ ਜਾ, ਬਹੁਤ ਕੁਛ ਮਿਲੇਗਾ। ਭਾਈ ਮਰਦਾਨਾ ਜੀ ਕਹਿਣ ਲੱਗੇ ਪਤਾ ਨਹੀਂ ਹੁਣ ਕੀ ਕੁਛ ਮਿਲੇਗਾ ਕੀ ਨਹੀਂ ਮਿਲੇਗਾ। ਬਸਤੀ ਵਿੱਚ ਗਏ, ਭਾਵ ਜਿਹੜਾ ਹੈ ਉਸ ਗ੍ਰਾਮ ਦੇ ਵਿੱਚ, ਉਸ ਰਿਆਸਤ ਦੇ ਵਿੱਚ ਪ੍ਰਵੇਸ਼ ਕੀਤਾ ਹੈ ਭਾਈ ਮਰਦਾਨਾ ਜੀ। ਵੇਖ ਰਹੇ ਨੇ ਕਿਹੜੀ ਸ਼ੈ ਜਿਹੜੀ ਹੈ ਕਿੱਥੋਂ ਮਿਲਦੀ ਹੈ। ਇੱਕ ਉੱਥੇ ਜਿਹੜਾ ਗੁਰੂ ਕਾ ਪਿਆਰਾ ਮਿਲਿਆ ਹੈ, ਧਰਮ ਦੀ ਕਮਾਈ ਕਰਨ ਵਾਲਾ, ਜਿਹਦਾ ਨਾਮ ਧਰਮ ਸਿੰਘ ਹੈ। ਇਤਿਹਾਸ ਮੁਤਾਬਕ ਜਨਮ ਸਾਖੀ ਵਿੱਚ ਇਹ ਨਾਮ ਦਰਜ ਹੈ, ਭਾਈ ਧਰਮ ਸਿੰਘ ਮਿਲਿਆ ਹੈ ਭਾਈ ਮਰਦਾਨਾ ਜੀ। ਕਹਿਣ ਲੱਗੇ ਆਓ ਜੀ, ਕੀ ਚਾਹੀਦਾ ਹੈ? ਇੰਜ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਆਪ ਪਰਦੇਸੀ ਹੋ, ਭਾਵ ਕਿਸੇ ਹੋਰ ਦੇਸ਼ ਤੋਂ ਆਏ ਹੋ। ਤੇ ਭਾਈ ਮਰਦਾਨਾ ਜੀ ਕਹਿਣ ਲੱਗੇ ਤੁਸੀਂ ਖੂਬ ਪਹਿਚਾਣਿਆ ਹੈ, ਅਸੀਂ ਜਿਹੜਾ ਹੈ ਪਰਦੇਸੀ ਹਾਂ, ਤੁਹਾਡੇ ਇਸ ਗ੍ਰਾਮ ਦੇ ਵਿੱਚ, ਤੁਹਾਡੀ ਇਸ ਬਸਤੀ ਵਿੱਚ ਤਾਂ ਆਏ ਹਾਂ, ਸਾਨੂੰ ਕੁਛ ਖਾਣ ਵਾਸਤੇ ਚਾਹੀਦਾ। ਤੇ ਭਾਈ ਧਰਮ ਸਿੰਘ ਜੀ ਕਹਿਣ ਲੱਗੇ ਜੋ ਚਾਹੀਦਾ ਹੈ ਉਹ ਮਿਲ ਜਾਏਗਾ, ਇੱਥੇ ਕੱਚਾ ਵੀ ਹੈ, ਇੱਥੇ ਪੱਕਾ ਵੀ ਹੈ, ਜੋ ਚਾਹੀਦਾ ਹੈ ਉਹ ਮਿਲ ਜਾਏਗਾ। ਤੇ ਅੱਗਿਓਂ ਅਸਲ ਦੇ ਵਿੱਚ ਫਿਰ ਭਾਈ ਮਰਦਾਨਾ ਜੀ ਨੇ ਸਵਾਲ ਕੀਤਾ ਕਿ ਕੀ ਲਓਗੇ, ਭਾਵ ਕੋਈ ਮੁੱਲ ਕੋਈ ਕੀਮਤ ਹੋਵੇ। ਅੱਗਿਓਂ ਭਾਈ ਧਰਮ ਸਿੰਘ ਜੀ ਕਹਿਣ ਲੱਗੇ ਪਰਦੇਸੀਆਂ ਤੋਂ ਅਸੀਂ ਕੁਛ ਨਹੀਂ ਲੈਂਦੇ। ਬੜਾ ਹੈਰਾਨ ਹੋਇਆ ਭਾਈ ਮਰਦਾਨਾ। ਕਹਿਣ ਲੱਗੇ ਅਸੀਂ ਸਾਡਾ ਇੱਕ ਕੇਵਲ ਮੈਂ ਹੀ ਨਹੀਂ ਕਹਿ ਰਿਹਾ, ਪੂਰੇ ਗ੍ਰਾਮ ਦੇ ਵਿੱਚ, ਪੂਰੀ ਬਸਤੀ ਵਿੱਚ ਜੇਕਰ ਤੁਸੀਂ ਜਿਹੜਾ ਹੈ ਵਿਚਰ ਕੇ ਵੇਖੋਗੇ, ਜੋ ਚੀਜ਼ ਤੁਸੀਂ ਛਕਣੀ ਹੈ ਉਹ ਆਪਣੇ ਮੁਖ ਤੋਂ ਕਹੋ, ਕਿਉਂਕਿ ਇੱਥੇ ਪਰਦੇਸੀਆਂ ਦੀ ਆਓ ਭਗਤ ਕੀਤੀ ਜਾਂਦੀ ਹੈ। ਕੋਈ ਅਣਜਾਣ ਆ ਗਿਆ ਹੈ, ਕੋਈ ਜਿਹੜਾ ਹੈ ਪਰਾਏ ਦੇਸ਼ ਤੋਂ ਆਇਆ ਹੈ, ਅਸੀਂ ਉਹ ਤੋਂ ਕੋਈ ਪੈਸਾ ਨਹੀਂ ਲੈਂਦੇ, ਸਗੋਂ ਜਿਹੜਾ ਹੈ ਉਹਨੂੰ ਰਜਾ ਕੇ ਜੋ ਉਹਨੇ ਖਾਣਾ ਹੈ ਉਹਨੂੰ ਖਵਾ ਕੇ ਤੇ ਫਿਰ ਹੀ ਅਸਲ ਦੇ ਵਿੱਚ ਭੇਜੀਦਾ ਹੈ। ਇਹ ਇੱਥੋਂ ਦਾ ਨਿਯਮ ਹੈ। ਤੇ ਭਾਈ ਧਰਮ ਸਿੰਘ ਜੀ ਨੇ ਉੱਥੇ ਫਿਰ ਢਾਈ ਸੇਰ ਮਠਿਆਈ ਜਿਹੜੀ ਹੈ ਭਾਈ ਮਰਦਾਨਾ ਜੀ ਨੂੰ ਬੰਨ੍ਹ ਕੇ ਦਿੱਤੀ। ਕਹਿੰਦੇ ਆ ਛਕ ਲੈ। ਨਾਲ ਲਫ਼ਜ਼ ਵਰਤੇ, ਤੁਹਾਡੇ ਨਾਲ ਕੋਈ ਹੋਰ ਵੀ ਹੈ? ਤੇ ਅੱਗਿਓਂ ਭਾਈ ਮਰਦਾਨਾ ਜੀ ਕਹਿਣ ਲੱਗੇ, ਹਾਂਜੀ, ਉਸ ਫਲਾਣੇ ਬਾਗ ਦੇ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬਿਰਾਜਮਾਨ ਨੇ। ਤੇ ਇਹ ਜਦੋਂ ਪਤਾ ਲੱਗਾ ਭਾਈ ਧਰਮ ਸਿੰਘ ਜੀ, ਕਿਉਂਕਿ ਉਸ ਵਕਤ ਸਤਿਗੁਰੂ ਜੀ ਸੰਸਾਰ ਦੇ ਵਿੱਚ ਜਿਹੜਾ ਹੈ ਪ੍ਰਗਟ ਨੇ, ਹਰ ਕੋਈ ਜਿਹੜਾ ਹੈ ਸਤਿਗੁਰੂ ਜੀ ਬਾਰੇ ਬਾਰੇ ਜਾਣਦਾ ਹੈ, ਤੇ ਜਿਨ੍ਹਾਂ ਜਿਨ੍ਹਾਂ ਨੂੰ ਥੋੜ੍ਹੀ ਬਹੁਤ ਵੀ ਨੌਲੇਜ ਹੈ ਉਸ ਮੁਤਾਬਕ ਉਹ ਉਡੀਕ ਵਿੱਚ ਬੈਠੇ ਹੁੰਦੇ ਸਨ ਕਿ ਕਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਾਡੇ ਕੋਲ ਵੀ ਆਉਣ। ਭਾਈ ਧਰਮ ਸਿੰਘ ਨਾਮ ਤੇ ਸੁਣਿਆ ਸੀ ਪਰ ਦਰਸ਼ਨ ਨਹੀਂ ਸੀ ਕੀਤੇ। ਪੰਜ ਸੇਰ ਮਠਿਆਈ ਆਪਣੇ ਨਾਲ ਬੰਨ੍ਹੀ, ਸੰਗਤ ਕੁਛ ਨਾਲ ਲਈ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਜਾ ਪਹੁੰਚੇ ਨੇ, ਜਾ ਕੇ ਮੱਥਾ ਟੇਕਿਆ, ਸਤਿਗੁਰੂ ਦੀ ਖੁਸ਼ੀ ਲਈ ਹੈ ਤੇ ਨਤਮਸਤਕ ਹੋ ਕੇ ਫੇਰ ਆਪਣੇ ਗ੍ਰਾਮ ਨੂੰ ਆ ਗਏ ਨੇ। ਤੇ ਇਹਦੇ ਪਿੱਛੋਂ ਜਿਹੜਾ ਹੈ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਸਵਾਲ ਕਰ ਦਿੱਤਾ, ਸਤਿਗੁਰੂ ਇਹ ਕੈਸਾ ਪਿੰਡ ਹੈ, ਇਹ ਕੈਸਾ ਗ੍ਰਾਮ ਹੈ, ਕੈਸੀ ਬਸਤੀ ਹੈ? ਸਤਿਗੁਰੂ ਜੀ ਕਹਿੰਦੇ ਕੀ ਗੱਲ ਹੋਈ? ਕਹਿੰਦੇ ਇਹਨਾਂ ਅੰਦਰ ਤੇ ਸੇਵਾ ਭਾਵ ਬਹੁਤ, ਇਹਨਾਂ ਦਾ ਮੁੱਖ ਇਹ ਕਹਿੰਦਾ ਹੈ ਕਿ ਅਸਲ ਦੇ ਵਿੱਚ ਕੋਈ ਪਰਦੇਸੀ, ਕੋਈ ਅਣਜਾਣ ਜੇਕਰ ਸਾਡੀ ਬਸਤੀ ਵਿੱਚ ਆਉਂਦਾ ਹੈ, ਅਸੀਂ ਉਹਨੂੰ ਅਸਲ ਦੇ ਵਿੱਚ ਇੱਥੋਂ ਕੁਛ ਨਾ ਕੁਛ ਦੇ ਕੇ ਭੇਜਦੇ ਹਾਂ, ਰਜਾ ਕੇ ਭੇਜਦੇ ਹਾਂ ਤੇ ਨਾ ਕੋਈ ਕੀਮਤ ਜਿਹੜੀ ਹੈ ਲੈਂਦੇ ਹਾਂ। ਤੇ ਇਹ ਕਿਵੇਂ? ਧੰਨ ਗੁਰੂ ਨਾਨਕ ਸਾਹਿਬ ਜੀ ਅੰਦਰ ਦੀ ਤੇ ਜਾਣਦੇ ਨੇ। ਮਾਲਕ ਕਹਿੰਦੇ ਇਹ ਚਾਂਦਪੁਰ ਜਿਹੜਾ ਇਲਾਕਾ ਹੈ ਨਾ, ਇਹ ਪੂਰਾ ਇਲਾਕਾ ਇਹ ਧਰਮ ਪੱਖੋਂ ਪੂਰਾ ਹੈ। ਜੋ ਮੈਂ ਗੱਲ ਕਰਨਾ ਚਾਹੁੰਦਾ, ਇਹ ਧਰਮ ਪੱਖੋਂ ਪੂਰਾ ਹੈ। ਭਾਈ ਮਰਦਾਨਾ ਜੀ, ਇਹਨਾਂ ਅੰਦਰ ਧਰਮ ਪੂਰਾ ਹੈ, ਇਸ ਕਰਕੇ ਜਿਹੜਾ ਹੈ ਇਹਨਾਂ ਅੰਦਰ ਕੋਈ ਵਲਛਲ ਨਹੀਂ ਹੈਗਾ। ਇੱਥੇ ਨਾ ਚੋਰੀ ਹੈ, ਨਾ ਡਕੈਤੀ ਹੈ, ਨਾ ਕੋਈ ਛਲ ਹੈ, ਨਾ ਕੋਈ ਕਪਟ ਹੈ, ਕੁਛ ਵੀ ਨਹੀਂ ਐਸਾ ਐਬ ਹੈ। ਇਸ ਲਈ ਇੱਥੇ ਜਿਹੜਾ ਮਾਇਆ ਦੀ ਵੀ ਕਮੀ ਨਹੀਂ ਰਹੀ। ਭਾਈ ਮਰਦਾਨਾ ਜੀ ਨੇ ਫਿਰ ਉੱਥੇ ਇੱਕ ਗੱਲ ਕਹੀ, ਸਤਿਗੁਰੂ ਇੱਥੇ ਤੇ ਸੋਨਾ ਇੰਜ ਵਰਤੀਦਾ ਹੈ ਕਿ ਜਿਵੇਂ ਲੋਹਾ ਵਰਤਾਉਂਦੇ ਹੋ, ਕੋਈ ਕਮੀ ਨਹੀਂ। ਸਤਿਗੁਰੂ ਜੀ ਨੇ ਫਿਰ ਉੱਥੇ ਜੋ ਤੱਤ ਦੀ ਗੱਲ ਸਮਝਾਈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਉੱਥੇ ਕਮੀ ਰਹਿੰਦੀ ਨਹੀਂ, ਜਿੱਥੇ ਇਨਸਾਨ ਧਰਮ ਵਿੱਚ ਪੂਰਾ ਹੋਵੇ, ਜਿਹਦਾ ਕਰਮ ਸੱਚਾ ਸੁੱਚਾ ਹੋਵੇ, ਜਿਹਦੇ ਅੰਦਰ ਵਲ ਛਲ ਨਾ ਹੋਵੇ, ਆਪਣੇ ਗੁਰੂ ਪਰਮਾਤਮਾ ਤੇ ਅਕੀਦਾ ਰੱਖਦਾ ਹੋਵੇ, ਇੱਕ ਨਿਰੰਕਾਰ ਦੀ ਭਗਤੀ ਕਰਦਾ ਹੋਵੇ। ਤੇ ਨਾਲ ਇੱਕ ਗੱਲ ਹੋਰ ਮਰਦਾਨਿਆਂ, ਇੱਥੇ ਕੋਈ ਊਚ ਨੀਚ ਦਾ ਫਰਕ ਨਹੀਂ ਰੱਖਦਾ, ਕੋਈ ਜਾਤ ਦਾ ਇੱਥੇ ਕੋਈ ਫਰਕ ਨਹੀਂ ਹੈ, ਸਾਰੇ ਇੱਕੋ ਸਮਾਨ ਰਹਿੰਦੇ ਨੇ। ਤੇ ਜਿੱਥੇ ਇੱਕੋ ਸਮਾਨ ਸਾਰੇ ਰਹਿ ਰਹੇ ਨੇ, ਇੱਕ ਰੱਬ ਦੀ ਪੂਜਾ ਕਰ ਰਹੇ ਨੇ, ਵਲ ਛਲ ਕੋਈ ਨਹੀਂ ਹੈਗਾ ਜ਼ਿੰਦਗੀ ਵਿੱਚ, ਉੱਥੇ ਦੱਸੋ ਮਾਇਆ ਦੀ ਲక్ష్ਮੀ ਦੀ ਕਮੀ ਕੋਈ ਰਹਿ ਸਕਦੀ ਹੈ? ਭਾਈ ਮਰਦਾਨਾ ਜੀ ਕਹਿਣ ਲੱਗੇ ਗੱਲ ਤੇ ਸੱਚੀ ਹੈ, ਉੱਥੇ ਕਮੀ ਕਾਹਦੀ? ਉੱਥੇ ਕਮੀ ਨਹੀਂ। ਉੱਥੇ ਬਰਕਤ ਕਿੱਥੋਂ ਆਉਂਦੀ ਹੈ ਇਹ ਵੀ ਅਸਲ ਦੇ ਵਿੱਚ ਆਪਾਂ ਨਹੀਂ ਸੋਚ ਸਮਝ ਸਕਦੇ। ਬਸ ਇਹ ਹੈ, ਮੈਂ ਇੱਕ ਲੇਖ ਵੀ ਪੜ੍ਹ ਰਿਹਾ ਸੀ, ਉਹਦੇ ਵਿੱਚ ਬੜੀ ਸੋਹਣੀ ਇੱਕ ਗੱਲ ਕਹੀ। ਕਹਿੰਦੇ ਇਨਸਾਨ ਨੂੰ ਸੰਸਾਰਕ ਤੌਰ ਤੇ ਹਰ ਇੱਕ ਚੀਜ਼ ਦਾ ਫਰਕ ਕਰਨਾ ਆਉਂਦਾ ਹੈ। ਇਹਨੂੰ ਦਸ ਰੁਪਈਏ ਦਾ ਨੋਟ ਵੀ ਪਤਾ ਹੈ, ਇਹਨੂੰ ਪੰਜ ਸੌ ਵਾਲਾ ਨੋਟ ਵੀ ਪਤਾ ਹੈ, ਹੈ ਤੇ ਕਾਗਜ਼ ਹੀ ਹੈ, ਪਰ ਇਹਦੀ ਸੁਰਤ ਕਹਿੰਦੀ ਇਹ ਪੰਜ ਸੌ ਹੈ, ਇਹਦੀ ਸੁਰਤ ਕਹਿੰਦੀ ਇਹ ਦਸ ਰੁਪਈਏ। ਤੇ ਕਦੀ ਇਹਨੇ ਇਹ ਨਹੀਂ ਕੀਤਾ ਮਾਰਕੀਟ ਵਿੱਚ ਜਾ ਕੇ ਕਿ ਸੌਦਾ ਕੁਛ ਖਰੀਦਿਆ, ਬਣਿਆ ਉਹ ਸੌ ਕੁ ਰੁਪਈਏ ਦਾ, ਤੇ ਸੌ ਦੇਣ ਦੀ ਬਜਾਏ ਉਹ ਪੰਜ ਸੌ ਦੇ ਆਇਆ ਉਹ, ਇਹ ਮੈਨੂੰ ਤੇ ਪਤਾ ਨਹੀਂ। ਇਸ ਪੱਖੋਂ ਉਹ ਲੇਖ ਲਿਖਣ ਵਾਲਾ ਬੜਾ ਸੋਹਣਾ ਏਦਾਂ ਲਿਖਦਾ, ਕਹਿੰਦੇ ਕਿ ਸੰਸਾਰਕ ਤੌਰ ਤੇ ਹਰ ਇੱਕ ਚੀਜ਼ ਵਿੱਚ ਫਰਕ ਕਰਨਾ ਆਉਂਦਾ ਹੈ ਇਨਸਾਨ, ਕੋਈ ਵੀ ਚੀਜ਼ ਹੈ। ਹੁਣ ਘਰਾਂ ਵਿੱਚ ਜੇਕਰ ਬੀਬੀਆਂ ਦੀ ਉਦਾਹਰਨ ਲਈ, ਰਸੋਈ ਵਿੱਚ ਡੱਬੇ ਤੇ ਸੇਮ ਹੀ ਹੁੰਦੇ, ਕਿਸੇ ਵਿੱਚ ਮਿਰਚਾਂ ਪਈਆਂ, ਕਿਸੇ ਵਿੱਚ ਲੂਣ ਪਿਆ, ਕਿਸੇ ਵਿੱਚ ਖੰਡ ਪਈ, ਕਿਸੇ ਵਿੱਚ ਜਿਹੜਾ ਹੈ ਕਹਿ ਲਓ ਕਿ ਕੋਈ ਸਮੱਗਰੀ ਪਈ ਹੈ, ਪਰ ਇੱਕ ਮਾਤਾ ਨੂੰ, ਇੱਕ ਭੈਣ ਨੂੰ ਪਤਾ ਹੈ ਮਿਰਚ ਕਿਹੜੀ ਹੈ, ਅਸਲ ਦੇ ਵਿੱਚ ਖੰਡ ਕਿਹੜੀ ਹੈ, ਲੂਣ ਕਿਹੜਾ ਹੈ। ਇਹ ਤੇ ਹੈ ਨਹੀਂ ਕਿ ਚਿੱਟੇ ਰੰਗ ਦੇ ਕੋਈ ਵੀ ਪਦਾਰਥ ਹੋਣ, ਭਾਵੇਂ ਉਹ ਲੂਣ ਹੋਵੇ ਤੇ ਭਾਵੇਂ ਖੰਡ ਹੋਵੇ, ਭਾਵੇਂ ਕੋਈ ਮੈਦਾ ਹੋਵੇ, ਹੈ ਤੇ ਚਿੱਟਾ ਹੀ ਹੈ, ਪਰ ਫਰਕ ਕਰਨਾ ਆਉਂਦਾ ਹੈ ਨਹੀਂ। ਤੇ ਲਿਖਣ ਵਾਲਾ ਕਹਿੰਦਾ ਧਰਮ ਦੀ ਦੁਨੀਆ ਅੰਦਰ ਐਸਾ ਇਨਸਾਨ ਦੇ ਅੰਦਰ ਹੈ ਹੀ ਨਹੀਂ।
ਇਹਨੂੰ ਝੂਠ ਸੱਚ ਦਾ ਫਰਕ ਕਰਨਾ ਹੀ ਨਹੀਂ ਆਉਂਦਾ, ਇਹਨੂੰ ਬੁਰੇ ਭਲੇ ਦਾ ਫਰਕ ਕਰਨਾ ਹੀ ਨਹੀਂ ਆਉਂਦਾ, ਕੀ ਚੰਗਾ ਹੈ ਮੇਰੇ ਲਈ, ਕੀ ਮਾੜਾ ਹੈ ਮੇਰੇ ਲਈ, ਇਹਨੂੰ ਫਰਕ ਨਹੀਂ ਕਰਨਾ ਆਉਂਦਾ। ਇਹਦਾ ਭਾਵ ਇਹ ਨਹੀਂ ਕਿ ਇਹਨੂੰ ਆਉਂਦਾ ਕੱਖ ਨਹੀਂ ਹੈ, ਪਰ ਇਸ ਪਾਸੇ ਜਿਹੜਾ ਹੈ ਇਹ ਸੋਚ ਵਿਚਾਰ ਆਪਣੀ ਰੱਖਦਾ ਹੀ ਨਹੀਂ। ਇਸ ਕਰਕੇ ਬਹੁਤ ਧਰਮ ਦੀ ਦੁਨੀਆ ਅੰਦਰ ਇਹ ਪਿੱਛੇ ਹੈ, ਸੰਸਾਰਕ ਤੌਰ ਤੇ ਭਾਵੇਂ ਬਹੁਤ ਅੱਗੇ ਵੱਧ ਗਿਆ। ਤੇ ਉੱਥੇ ਨਾਲ ਇਹ ਵੀ ਗੱਲ ਲਿਖੀ ਉਹਨੇ ਲੇਖ ਲਿਖਣ ਵਾਲੇ ਨੇ, ਕਹਿੰਦਾ ਸਾਨੂੰ ਪਤਾ ਹੈ ਨਾ ਜੇਕਰ ਕੀ ਚੰਗਾ ਹੈ ਕੀ ਮਾੜਾ ਹੈ, ਇਹ ਸਾਡਾ ਸਰੀਰ ਕਰਮ ਧਰਤੀ ਹੈ, ਇਹਦੇ ਵਿੱਚ ਕੈਸਾ ਬੀਜ ਬੀਜਣਾ ਹੈ ਉਹ ਆਪ ਡਿਸਾਈਡ ਕਰੋ, ਆਪ ਤੁਸੀਂ ਜਿਹੜਾ ਹੈ ਸਮਝੋ ਕਿ ਅਸੀਂ ਇਸ ਵਿੱਚ ਬੀਜ ਬੀਜਣ ਲੱਗੇ ਹਾਂ ਤੇ ਬੀਜ ਅਸਲ ਦੇ ਵਿੱਚ ਕਿਹੜਾ ਪਾਉਣਾ ਹੈ, ਕਿਉਂਕਿ ਜਿਹੜਾ ਬੀਜ ਪਾਵਾਂਗੇ ਪੁੰਗਰਨਾ ਤੇ ਹੈ ਹੀ ਹੈ, ਬੂਟਾ ਤੇ ਬਣਨਾ ਹੀ ਬਣਨਾ। ਤੇ ਇਸ ਲਈ ਬਾਅਦ ਦੇ ਵਿੱਚ ਅਫਸੋਸ ਕਰਨ ਦੀ ਬਜਾਏ ਆਪਾਂ ਪਹਿਲਾਂ ਹੀ ਇਹ ਸੋਚ ਸਮਝ ਲਈਏ ਕਿ ਆਪਣੇ ਇਸ ਸਰੀਰ ਰੂਪੀ ਕਰਮ ਭੂਮੀ ਦੇ ਵਿੱਚ ਅਸੀਂ ਧਰਤੀ ਦੇ ਵਿੱਚ ਚੰਗਾ ਬੀਜ ਪਾ ਰਹੇ ਹਾਂ ਜਾਂ ਮਾੜਾ ਬੀਜ ਪਾ ਰਹੇ ਹਾਂ। ਫਰਕ ਸਾਨੂੰ ਪਤਾ ਹੈ, ਫਰਕ ਪਤਾ ਹੈ ਸਾਨੂੰ। ਇੱਕ ਸਿੰਪਲ ਪਾਣੀ ਪਿਆ ਹੋਵੇ ਤੇ ਉਸੇ ਪਾਣੀ ਦੀ ਬਣੀ ਸ਼ਰਾਬ ਪਈ ਹੋਵੇ, ਦੋਵੇਂ ਸਾਹਮਣੇ ਰੱਖ ਦਿਓ, ਤੇ ਜਿਹਨੂੰ ਫਰਕ ਪਤਾ ਹੈ ਨਾ, ਉਹ ਕਹਿੰਦਾ ਇਹ ਸ਼ਰਾਬ ਹੈ, ਇਹ ਪਾਣੀ ਹੈ, ਤੇ ਜਿਹਨੇ ਪਾਣੀ ਪੀਣਾ ਹੈ ਉਹ ਪਾਣੀ ਪੀਏਗਾ, ਤੇ ਜਿਹਨੂੰ ਪਤਾ ਹੈ ਸ਼ਰਾਬ ਹਾਨੀਕਾਰਕ ਹੈ, ਕਿ ਤਬਾਹ ਕਰੇਗੀ, ਸ਼ਰਾਰਤ ਅੰਦਰ ਪੈਦਾ ਕਰੇਗੀ, ਜੇਕਰ ਜਾਣਦਾ ਹੋਇਆ ਵੀ ਫਿਰ ਵੀ ਉਹ ਪੁੱਠੇ ਕੰਮ ਕਰੇ, ਤੇ ਇਹਦੇ ਵਿੱਚ ਦੋਸ਼ ਨਾ ਤੇ ਰੱਬ ਦਾ ਹੈ ਤੇ ਨਾ ਗੁਰੂ ਦਾ ਹੀ, ਕਿਉਂਕਿ ਸਾਨੂੰ ਫਰਕ ਕਰਨਾ ਆਉਂਦਾ ਹੈ, ਅਸੀਂ ਅਣਜਾਣ ਨਹੀਂ। ਇਸ ਲਈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜਿੱਥੇ ਰੱਬ ਦੀ ਇਬਾਦਤ ਹੋਵੇ, ਜਿੱਥੇ ਕਿਸੇ ਨਾਲ ਕੋਈ ਵਿਤਕਰਾ ਨਾ ਹੋਵੇ, ਜਿੱਥੇ ਵਲ ਛਲ ਨਾ ਹੋਵੇ, ਉੱਥੇ ਨਾ ਤੇ ਪੈਸੇ ਦੀ ਕਮੀ ਰਹਿੰਦੀ ਹੈ ਤੇ ਨਾ ਉਹਨਾਂ ਦੀ ਜ਼ਿੰਦਗੀ ਵਿੱਚੋਂ ਪਿਆਰ ਹੀ ਜਾਂਦਾ ਹੈ, ਪਿਆਰ ਨਾਲ ਭਰੇ ਰਹਿੰਦੇ। ਇਸ ਲਈ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਇਹੋ ਹੀ ਗੱਲ ਸਮਝਾ ਰਹੇ ਕਿ ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮਹਿ ਪਾਉ, ਜਿਸ ਮਾਇਆ ਨੇ ਖੰਡਾਂ ਬ੍ਰਹਮੰਡਾਂ ਨੂੰ ਮੋਹਿਆ ਹੋਇਆ, ਸਾਡੇ ਤੇ ਵੀ ਅਸਰ ਹੈ, ਤੇ ਇਹ ਨਹੀਂ ਕਿ ਸਾਡੇ ਤੇ ਵੀ, ਜਿੰਨੀ ਵੀ ਕਹਿ ਲਓ ਪ੍ਰਜਾਤੀ ਹੈ, ਸੰਸਾਰ ਹੈ, ਦ੍ਰਿਸ਼ਟਮਾਨ ਹੈ, ਹਰ ਇੱਕ ਚੀਜ਼ ਤੇ ਮਾਇਆ ਦਾ ਪ੍ਰਭਾਵ।
ਤੇ ਸਤਿਗੁਰੂ ਜੀ ਕਹਿੰਦੇ ਉਸੇ ਮਾਇਆ ਦੇ ਅਧੀਨ ਮੈਂ ਵੀ ਫਸਿਆ ਹੋਇਆ। ਆਪਣੇ ਆਪ ਤੇ ਗੱਲ ਟਿਕਾਈ ਸਮਝਾਉਣ ਵਾਸਤੇ ਕਿ ਜੇ ਮੈਂ ਸ਼ਬਦ ਪੜ੍ਹਾਂ ਤੇ ਮੈਂ ਫੀਲ ਕਰਾਂ ਕਿ ਹਾਂ ਸੱਚੀ ਗੱਲ ਹੈ ਕਿ ਮੈਂ ਫਸਿਆ ਹੋਇਆ, ਨਹੀਂ ਫਸਿਆ ਤੇ ਬਹੁਤ ਚੰਗੀ ਗੱਲ ਹੈ। ਜਿਨ ਮੋਹਿ ਬ੍ਰਹਮੰਡ ਖੰਡ ਤਾਹੂ ਮਹਿ ਪਾਉ। ਮੈਂ ਉਸ ਮਾਇਆ ਵਿੱਚ ਖੁੱਭਿਆ ਹੋਇਆ, ਮਾਇਆ ਮੈਨੂੰ ਚੰਬੜੀ ਹੋਈ। ਰਾਖ ਲੇਹੁ ਇਹ ਬਿਖਈ ਜੀਉ ਦੇਹੁ ਆਪਣਾ ਨਾਮ। ਇਸ ਕਰਕੇ ਤਰਲਾ ਹੈ ਰੱਬ ਜੀ, ਇਸ ਜ਼ਹਿਰ ਰੂਪੀ ਮਾਇਆ ਤੋਂ ਨਾ ਮੈਨੂੰ ਬਚਾ ਲਓ, ਆਪਣਾ ਨਾਮ ਬਖਸ਼ੋ, ਆਪਣੀ ਇਬਾਦਤ ਬਖਸ਼ੋ, ਤਾਂ ਜੋ ਜਿਹੜਾ ਇਸ ਮਾਇਆ ਤੋਂ ਅਸੀਂ ਛੁੱਟ ਸਕੀਏ। ਰਹਾਉ ਜਾਤੇ ਨਾਹੀ ਕੋ ਸੁਖੀ ਤਾਕੈ ਪਾਛੈ ਜਾਉ। ਸਤਿਗੁਰੂ ਜੀ ਕਹਿੰਦੇ ਹੈਰਾਨੀ ਦੀ ਗੱਲ ਇਹ ਹੈ, ਜਿਹਦੇ ਤੋਂ ਕੋਈ ਸੁਖੀ ਨਹੀਂ ਹੈ, ਪਰ ਫਿਰ ਵੀ ਮੈਂ ਮੁੜ ਮੁੜ ਕੇ ਉੱਧਰ ਹੀ ਜਾ ਰਿਹਾ। ਹੁਣ ਇਹ ਤੇ ਸਾਨੂੰ ਪਤਾ ਹੀ ਹੈ ਸਾਰੇ ਸੁੱਖ ਮਾਇਆ ਨਾਲ ਨਹੀਂ ਹੈ। ਇਹਦੀ ਸਹੂਲਤ ਹੈ, ਇੱਕ ਕਹਿ ਲਓ ਗੁਜਰਾਨ ਹੈ ਸਾਡੇ ਵਾਸਤੇ, ਇਹ ਜ਼ਿੰਦਗੀ ਦਾ ਨਿਰਵਾਹ ਕਰਨ ਵਾਸਤੇ ਚੀਜ਼ ਹੈ। ਮੈਂ ਕਹਾਂ ਇਹੋ ਹੀ ਸਭ ਕੁਛ ਹੈ, ਰੱਬ ਹੀ ਇਹ ਹੈ। ਤੇ ਭਾਵ ਤੇ ਇਹ ਹੋ ਗਿਆ ਕਿ ਸਤਿਗੁਰੂ ਜੀ ਕਹਿੰਦੇ ਜਿਸ ਤੋਂ ਕੋਈ ਸੁਖੀ ਨਹੀਂ ਹੈ, ਫਿਰ ਵੀ ਮੈਂ ਉਹਦੇ ਪਿੱਛੇ ਲੱਗਾ ਹੋਇਆ। ਛੋੜ ਜਾਹੀ ਜੋ ਸਗਲ ਕੋ ਫਿਰ ਫਿਰ ਲਪਟਾਉ। ਜਿਹਨੇ ਛੱਡ ਜਾਣਾ, ਪਦਾਰਥ ਵੀ ਛੱਡ ਕੇ ਜਾਣ ਵਾਲੇ ਨੇ, ਮਾਇਆ ਵੀ ਛੱਡ ਕੇ ਜਾਣ ਵਾਲੀ, ਹਰ ਇੱਕ ਸ਼ੈ ਜਿਹੜੀ ਹੈ ਉਹ ਸਾਥ ਛੱਡਣ ਵਾਲੀ ਹੈ, ਪਰ ਫਿਰ ਵੀ ਜਿਹੜਾ ਹੈ ਮੈਂ ਚੰਮਣਨਾ ਉੱਥੇ ਹੀ ਜਾ ਕੇ। ਇਹ ਪਤਾ ਸਾਰਿਆਂ ਨੂੰ ਸਾਨੂੰ, ਪਰ ਫਰਕ ਕਰਨਾ ਨਹੀਂ ਆ ਰਿਹਾ। ਕਰੋ ਕਿਰਪਾ ਕਰੁਣਾ ਪਤੇ ਤੇਰੇ ਹਰ ਗੁਣ ਗਾਉ। ਇਹ ਤਰਸ ਦੇ ਘਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਕਿਰਪਾ ਕਰੋ ਮੇਰੇ ਤੇ, ਮੈਂ ਤੇਰੇ ਗੁਣ ਗਾਉਂਦਾ ਰਹਾਂ। ਜੋ ਆਪਾਂ ਸ਼ੁਰੂਆਤ ਵਿੱਚ ਸਮਝੀ ਸੀ ਗੱਲ, ਕੁਛ ਨਹੀਂ ਆਉਂਦਾ, ਗੁਣ ਗਾਇਨ ਕਰਨੇ ਤੇ ਆਉਂਦੇ ਆ ਨਾ, ਰੱਬ ਰੱਬ ਕਰਨਾ ਤੇ ਆਉਂਦਾ, ਵਾਹਿਗੁਰੂ ਵਾਹਿਗੁਰੂ ਮੁਖ ਤੋਂ ਕਰਨਾ ਤੇ ਆਉਂਦਾ ਹੈ ਨਾ, ਹੋਰ ਕੁਛ ਨਹੀਂ ਆਉਂਦਾ। ਤੇ ਸਤਿਗੁਰੂ ਜੀ ਕਹਿੰਦੇ ਇਹੋ ਹੀ ਤਰਲਾ ਲੈ ਲਓ, ਤੇਰੇ ਗੁਣ ਗਾਵਾਂ ਮਾਲਕ, ਇਹ ਦਾਤ ਮੇਰੀ ਝੋਲੀ ਵਿੱਚ ਪਾ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਉ। ਪੰਜਵੇਂ ਨਾਨਕ ਦੀ ਇਹ ਬੇਨਤੀ ਹੈ।
ਕਿ ਮੈਂ ਸਤ ਸੰਗਤ ਵਿੱਚ ਸਮਾ ਜਾਵਾਂ, ਲੀਨ ਹੋ ਜਾਵਾਂ। ਭਾਵ ਤੇਰੇ ਗੁਣ ਗਾਉਂਦਾ ਗਾਉਂਦਾ ਸਤ ਸੰਗਤ ਵਿੱਚ ਬੈਠ ਕੇ ਸਤ ਸੰਗਤ ਨੂੰ ਮਾਣਦਾ ਮਾਣਦਾ ਰੱਬ ਜੀ, ਗੁਰੂ ਸਾਹਿਬ ਜੀਓ, ਤੁਹਾਡੇ ਵਿੱਚ ਅਸੀਂ ਲੀਨ ਹੋ ਜਾਈਏ। ਇਹ ਕਿਰਪਾ ਕਰ ਸਤਿਗੁਰੂ ਰਹਿਮਤ ਕਰਨ, ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।